ਸਾਡੀ ਟੀਮ ਪਹੁੰਚੀ ਹੈ ਪਿੰਡ ਜਲਵੇੜੇ, ਜਿੱਥੇ ਕਿ ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ ਵੀ ਪਾਣੀ ਦਾ ਇੰਨਾ ਜ਼ਿਆਦਾ ਵਹਾਅ ਹੋਣ ਕਾਰਨ ਘੱਟੋ ਘੱਟ 500-700 ਏਕੜ ਜਿਹੜੀ ਜ਼ਮੀਨ ਹੈ, ਫਸਲੀ ਜ਼ਮੀਨ, ਜਿਹਤੇ ਪਾਣੀ ਇੰਨਾ ਜ਼ਿਆਦਾ ਹੋਣ ਕਰਕੇ ਸਾਰੀਆਂ ਫਸਲਾਂ ਦਾ ਨੁਕਸਾਨ ਹੋ ਗਿਆ। ਤੁਹਾਨੂੰ ਦਿਖਾਉਂਦੇ ਹਾਂ, ਇੱਥੇ ਕਬੱਡੀ ਖਿਡਾਰੀ ਨੇ, ਅੰਤਰਰਾਸ਼ਟਰੀ ਖਿਡਾਰੀ ਨੇ, ਉਹਨਾਂ ਦੇ ਪਿਤਾ ਜੀ ਸਾਡੇ ਨਾਲ ਨੇਗੇ। ਅਸੀਂ ਟਰੈਕਟਰ ਤੇ ਜਾ ਰਹੇ ਹਾਂ ਤੇ ਸਾਰੇ ਪਿੰਡ ਦਾ ਹਾਲਾਤ ਇੰਨੇ ਬਦ ਤੋਂ ਬਦਤਰ ਹੋ ਗਏ ਵੀ ਲੋਕਾਂ ਦੇ ਘਰ ਡੁੱਬ ਗਏ, ਫਸਲਾਂ ਡੁੱਬ ਗਈਆਂ, ਜਨ ਜੀਵਨ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕਿਆ ਹੈ, ਜਿਸ ਦਾ ਨੁਕਸਾਨ ਆਮ ਲੋਕਾਂ ਨੂੰ ਤਾਂ ਭੁਗਤਣਾ ਪੈ ਹੀ ਰਿਹਾ ਹੈ, ਜਿੱਥੇ ਪ੍ਰਸ਼ਾਸਨ ਦੀ 1% ਵੀ ਸੁਣਵਾਈ ਨਾ ਹੋਣ ਕਾਰਨ ਲੋਕ ਆਪ ਮੁਹਾਰੇ ਗੱਟਿਆਂ ਰਾਹੀਂ ਮਿੱਟੀ ਭਰ ਕੇ ਬੰਨ੍ਹ ਨੂੰ ਮਜ਼ਬੂਤ ਕਰਨ ਲੱਗੇ ਹੋਏ ਨੇ, ਆਪਣੇ ਘਰਾਂ ਨੂੰ ਸੇਫ ਕਰਨ ਲੱਗੇ ਹੋਏ ਨੇ। ਤੇ ਤੁਹਾਡੇ ਨਾਲ ਗੱਲ ਕਰਾਉਂਦੇ ਹਾਂ, ਅੰਤਰਰਾਸ਼ਟਰੀ ਖਿਡਾਰੀ ਨੇ, ਉਹਨਾਂ ਦੇ ਪਿਤਾ ਜੀ ਨੇ। ਘੱਟੋ ਘੱਟ 1 ਕਰੋੜ ਰੁਪਇਆ ਖਰਚ ਹੋਇਆ ਇਸ ਕੋਠੀ ਤੇ, ਜਿਹੜੀ ਕਿ ਅੱਜ ਪਾਣੀ ਨਾਲ ਘਿਰ ਗਈ ਤੇ ਨੁਕਸਾਨ ਇੰਨਾ ਜ਼ਿਆਦਾ ਹੋ ਗਿਆ ਵੀ ਹਾਲਾਤ ਬੇਕਾਬੂ ਹੋਏ ਪਏ ਨੇ ਪਿੰਡ ਜਲਵੇੜੇ ਦੇ। ਇਹ ਬਲਾਕ ਬੁਢਲਾਡਾ ਦਾ ਪਿੰਡ ਜਲਵੇੜਾ ਪਿੰਡ ਹੈ। ਜਾਣਦੇ ਹਾਂ, ਬਾਪੂ ਜੀ, ਕੀ ਹੋਇਆ ਸਾਰਾ?
ਜੀ, ਇਹ ਕਾਰਨ ਇਹ ਹੋਇਆ ਜੀ, ਜਿਹੜਾ ਸਾਡਾ ਡਰੇਨ ਨਾਲਾ ਪਿੱਛੋਂ ਆ ਰਿਹਾ ਜੀ, ਸੁਨਾਮ ਵਾਲੇ ਪਾਸੋਂ, ਲੀਲੋ ਵਾਲੇ ਪਾਸੋਂ ਜੀ, ਇੱਥੇ 15 ਫੁੱਟ ਸਾਈਡ ਤੇ ਰਸਤਾ ਸੀਗਾ। ਜਦੋਂ 88 ਚ, ਮੇਰਾ 62 ਦਾ ਜਨਮ ਹੈ ਜੀ, ਜਦੋਂ 88 ਚ ਪਾਣੀ ਆਇਆ ਹੈ, ਉਦੋਂ 15 ਫੁੱਟ ਜੇਸੀਬੀ ਸਾਡੀ ਉੱਤੇ ਚੱਲਦੀ ਸੀ, ਕੋਈ ਨੁਕਸਾਨ ਨਹੀਂ ਸਾਡਾ ਇਲਾਕੇ ਦਾ ਹੋਇਆ ਕਦੇ। ਹੁਣ ਕਾਰਨ ਇਹ ਹੋਇਆ ਵੀ ਵੱਢਦੇ ਵੱਢਦੇ ਨਾ ਤਾਂ ਸਰਕਾਰ ਧਿਆਨ ਦਿੰਦੀ ਹੈ, ਨਾ ਡਰੇਨ ਮਹਿਕਮਾ ਧਿਆਨ ਦਿੰਦਾ ਹੈ। ਉਹ ਪਾਟੜੀ ਹੈ ਸਾਰੀ ਜਿਹੜੀ 2.5 ਫੁੱਟ ਦੀ ਰਹਿ ਗਈ। ਜਦੋਂ ਪਾਣੀ ਦਾ ਦਬਾਅ ਚ ਉਹ ਵੱਧ ਗਿਆ ਜੀ, ਉਹ 2 ਫੁੱਟ ਦਾ ਮਾਜਨਾ ਕੁਛ ਨਹੀਂ ਸੀ। ਲੋਕਾਂ ਨੇ ਬਥੇਰੇ ਬੰਨ੍ਹ ਲਾਏ, ਬਥੇਰੇ ਰਾਤਾਂ ਨੂੰ ਗਏ, ਕੋਈ ਬੇਵਾਹ ਹੋ ਗਈ ਇੱਕ ਲਖਤ। ਰਾਤ ਦੇ 10 ਵਜੇ ਆਪਣੇ ਫੋਨ ਆਇਆ ਵੀ ਆਪਣਾ ਘਰ ਡੁੱਬ ਚੱਲਿਆ, ਮੈਸਾਂ ਕੱਢ ਲਓ। ਜੋ ਕਿ ਬੂਟੇ ਮੇਰੇ ਬੇਟੇ ਨੇ ਕੋਠੀ ਪਾਉਣ ਤੋਂ ਪਹਿਲਾਂ ਸ਼ੁਰੂ ਕਰੀ ਤੀ 41,000 ਦੇ, ਕਹਿੰਦਾ ਵਾਤਾਵਰਨ ਨੂੰ ਆਪਾਂ ਨੇ ਬਣਾਉਣਾ ਹੈ। ਸਾਰੇ ਕੋਠੀ ਦੇ ਆਲੇ ਦੁਆਲੇ ਜੀ 41,000 ਦੇ ਮੈਂ 3 ਸਾਲਾਂ 'ਚ ਬੂਟੇ ਲਾ ਚੁੱਕਿਆ। ਅੰਦਰ ਸਾਰਾ ਬੂਟੇ ਨਾਲ ਭਰਿਆ ਪਿਆ, ਆਲਾ ਦੁਆਲਾ ਭਰਿਆ ਪਿਆ ਜੀ। ਤੇ ਤਕਰੀਬਨ ਅਸੀਂ ਅੰਦਾਜ਼ਾ ਜਿਹਾ ਲਾਉਂਦੇ ਹਾਂ ਵੀ ਜੇ ਤੁਸੀਂ ਵਿੱਚ ਜਾ ਕੇ ਦੇਖੋਗੇ ਕੋਠੀ ਤਾਂ ਤੁਹਾਨੂੰ ਬਾਹਰੋਂ ਐਂ ਲੱਗੂਗੀ ਵੀ ਸਾਦੀ ਕੋਠੀ ਹੈ, 40-50 ਲੱਖ ਲੱਗਿਆ ਹੋਊਗਾ। ਤੇ ਕੋਠੀ ਤੇ 92 ਲੱਖ ਰੁਪਈਆ ਮੇਰੇ ਹੱਥਾਂ ਵਿੱਚ ਹੀ ਲੱਗ ਚੁੱਕਿਆ ਜੀ। ਅੰਦਰ ਸਾਰਾ ਸਮੇਕਾ ਚੜ੍ਹਿਆ ਹੋਇਆ ਹੈ, ਜੋ ਕਿ ਕੋਠੀ ਦਾ ਆਲਾ ਦੁਆਲਾ ਤਾਂ ਸਾਡਾ ਤਿੜ ਗਿਆ ਜੀ। ਜਿਹੜੀ ਕੱਲੀ ਕੋਠੀ ਦੀ ਕੰਧ ਹੈ, ਜੇ ਉਹ ਵੀ ਅੱਜ 100-200 ਮੁੰਡਾ ਨਾ ਆਉਂਦਾ, ਇਹ ਕੋਠੀ ਵੀ 100% ਹੁਣ ਢੇਰੀ ਹੋ ਜਾਣੀ ਸੀ। ਜੇ ਤੁਸੀਂ ਹੁਣ ਜਾ ਕੇ ਅੰਦਰ ਦੇਖੋਗੇ, ਉਹ ਜਿਹੜਾ ਸਮੇਕਾ 30 ਲੱਖ ਰੁਪਈਆ, ਮੈਂ ਬੱਚੇ ਨੂੰ ਬਹੁਤ ਲੜਿਆ, ਮੈਂ ਚਾਰ ਚਾਰ ਮੁੰਡਿਆਂ ਨਾਲ ਤੂੰ ਖੇਡ ਰਿਹਾ, ਟੱਕਰ ਲਾ ਰਿਹਾ, ਪੁੱਤ ਤੂੰ ਪੈਸੇ ਕਿਉਂ ਨਹੀਂ ਸਾਂਭਦਾ, ਕਿਉਂ ਕੋਠੀ ਤੇ ਲਾ ਰਿਹਾ? ਕਹਿੰਦਾ ਉਰੇ ਅੰਤਰਰਾਸ਼ਟਰੀ ਖਿਡਾਰੀ ਆਉਣਗੇ, ਉਰੇ ਮਿਨਿਸਟਰ ਆਉਣਗੇ। ਕਹਿੰਦੇ ਵਾਤਾਵਰਨ ਨੂੰ ਸ਼ੁੱਧ ਰੱਖਣ ਵਾਸਤੇ ਆਪਾਂ ਨੂੰ ਪਹਿਲਾਂ ਆਪਦੀ ਭੂਮਿਕਾ ਦੀ ਤਾਂ ਜ਼ਿੰਮੇਵਾਰੀ ਨਿਭਾਈ ਹੈ, ਕਿਉਂਕਿ ਮੈਂ ਅੰਤਰਰਾਸ਼ਟਰੀ ਹਾਂ, ਵੀ ਅਗਲਾ ਕਹੂਗਾ ਲੀਹਾਂ ਵਾਲੇ 'ਚ ਬੈਠਾ ਕੁਲਵਿੰਦਰ ਸਿੰਘ ਧੰਪਰਾ, ਕੁਲਵਿੰਦਰ ਸਿੰਘ ਜਲਵੇੜਾ। ਚਾਰ ਮੁਲਕਾਂ 'ਚ ਮੇਰਾ ਬੱਚਾ ਜਿੱਤ ਚੁੱਕਿਆ ਜੀ, ਪਾਕਿਸਤਾਨ, ਨਿਊਜ਼ੀਲੈਂਡ 'ਚ ਬੈਸਟ ਚੀਤੇ ਦਾ ਖਿਤਾਬ ਮਿਲਿਆ ਪਿਛਲੇ ਸਾਲ ਚੀਤੇ ਦਾ ਜੀ। ਹੁਣ ਇੰਗਲੈਂਡ ਨੂੰ ਪਾਸ ਕਰਕੇ ਇੰਗਲੈਂਡ ਵੀ ਜਿੱਤ ਗਏ ਜੀ। ਕੈਨੇਡਾ ਪਰਸੋਂ ਵਾਲਾ ਮੈਚ ਉਹ ਵੀ ਕਲੀਅਰ ਕਰਤਾ ਜੀ। ਹੁਣ ਨਿਊਜ਼ੀਲੈਂਡ ਨੇ ਫਿਰ ਸੱਦ ਲਿਆ। ਹੁਣ ਅਮਰੀਕਾ ਨੇ ਡਿਮਾਂਡ ਮੰਗੀ ਹੈ ਵੀ ਕੁਲਵਿੰਦਰ ਸਿੰਘ ਨੂੰ ਅਮਰੀਕਾ ਚਲ ਜਾਣਾ ਹੈ। ਇਹ ਛੇਵੇਂ ਮੁਲਕ 'ਚ ਜਾਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਸਾਰਾ ਪੈਸਾ ਸਾਡਾ 4 ਸਾਲ ਦਾ ਉਹਨੇ ਕੋਈ ਖੁਦ ਅਸੀਂ ਜ਼ਮੀਨ ਦਾ ਨਹੀਂ ਲਿਆ ਜੀ, ਸਾਰਾ ਪੈਸਾ ਇੱਥੇ ਹੀ ਲਾਤਾ ਜਿਹੜਾ ਹੈਗਾ ਸੀ ਬੱਚੇ ਨੇ। ਕੁਝ ਬੱਚਿਆਂ ਦੇ ਕੰਨਿਆਦਾਨਾਂ ਤੇ ਲਾਤਾ, ਕੁਝ ਮੋਟਰਸਾਈਕਲ ਵੰਡ ਤੇ ਵੀ ਮੈਂ ਬੱਚਿਆਂ ਨੂੰ ਪਿੰਡ ਨੂੰ ਉੱਚਾ ਚੱਕੂੰਗਾ। 28 ਬੱਚੇ ਨੂੰ ਗਿੰਦਪੁਰੇ ਟ੍ਰੇਨਿੰਗ ਦੇਣ ਲੱਗ ਰਿਹਾ। ਹੁਣ ਉੱਥੇ ਬੈਠੇ, ਉੱਥੇ ਹੀ ਆਪਣੇ ਗੈਸ ਸਿਲੰਡਰ ਪਏ ਆ, ਉੱਥੇ ਹੀ ਕੈਂਪ 'ਚ ਸਮਾਨ ਪਿਆ। ਹੁਣ ਕਹਿੰਦਾ ਵੀ ਛੋਟੇ ਬੱਚਿਆਂ ਨੂੰ ਵੀ ਮੈਂ ਹੁਣ ਸਾਰਾ ਇਹਨਾਂ ਦਾ ਭੂਮਿਕਾ ਨੂੰ ਉੱਚਾ ਚੱਕਣਾ ਚਾਹੁੰਦਾ ਮੈਂ ਇਲਾਕੇ ਨੂੰ, ਵੀ ਮੈਂ ਜ਼ਿਲ੍ਹੇ ਨੂੰ ਮਾਨਸਾ ਨੂੰ ਇਹ ਦੇਖਣਾ ਚਾਹੁੰਦਾ, ਮੈਂ ਕੋਈ ਜਾਇਦਾਦ ਨਹੀਂ ਬਣਾਉਣੀ, ਮੈਂ ਤਾਂ ਇਹ ਮਾਨਸਾ ਜ਼ਿਲ੍ਹੇ ਨੂੰ ਅਪਗ੍ਰੇਡ ਤੇ ਲੈ ਕੇ ਜਾਣਾ, ਬਾਹਰਲੇ ਮੁਲਕਾਂ 'ਚ ਪਤਾ ਲੱਗੇ ਵੀ ਕੁਲਵਿੰਦਰ ਸਿੰਘ ਮਾਨਸਾ ਬੈਕਵਰਡ ਹਟਾ ਕੇ ਅਸੀਂ ਇੱਕ ਚੰਗਾ ਜੀਵਨ ਜਿਵੇਂ ਪਟਿਆਲਾ, ਲੁਧਿਆਣਾ ਉਸ ਲਾਈਨ ਤੇ ਲਾਉਣਾ ਚਾਹੁੰਦਾ ਸੀ ਬੱਚੇ ਦੀ, ਇੱਥੇ ਤੱਕ ਸੋਚ ਤੀ ਬੱਚੇ ਦੀ।
ਤੁਸੀਂ ਹਾਲਾਤ ਦੇਖ ਸਕਦੇ ਹੋ ਕਿਸ ਤਰ੍ਹਾਂ ਬਾਪੂ ਜੀ ਦੀ ਜਿਹੜੀ ਕਿ ਆਤਮਾ ਹੈ ਕਿਵੇਂ ਰੋ ਰਹੀ ਹੈ। ਇੱਕ ਬੱਚਾ ਅੰਤਰਰਾਸ਼ਟਰੀ ਖਿਡਾਰੀ ਹੋਣ ਦੇ ਨਾਤੇ ਉਹਦਾ ਸਿਸਟਮ, ਉਹਨੇ ਆਪਦੀ ਜਿਹੜੀ ਪੂੰਜੀ ਇਸ ਕੋਠੀ ਤੇ ਖਰਚ ਕੀਤੀ, ਪਰ ਸਰਕਾਰਾਂ ਨੇ ਤੇ ਸਰਕਾਰਾਂ ਦੇ ਢਾਂਚੇ ਨੇ ਕਿਸ ਤਰ੍ਹਾਂ ਇਸ ਮਾਹੌਲ ਨੂੰ ਖਰਾਬ ਕਰ ਦਿੱਤਾ ਹੈ। ਤੁਸੀਂ, ਮੈਂ ਕੈਮਰਾਮੈਨ ਨੂੰ ਕਹੂੰਗਾ ਸਾਰਾ ਦਿਖਾਇਆ ਜਾਵੇ ਕਿੰਨਾ ਬੁਰਾ ਹਾਲ ਹੈ, ਕੀ ਹਾਲਾਤ ਚੱਲ ਰਹੇ ਨੇ ਪਿੰਡ ਦੇ ਅੰਦਰ। ਅਸੀਂ ਟਰਾਲੀ ਦੇ ਵਿੱਚ ਆ, ਸਾਡੇ ਨਾਲ ਨੌਜਵਾਨ ਮੁੰਡੇ ਨੇ ਜਿਨ੍ਹਾਂ ਨੇ ਪੂਰੀ ਮੁਸ਼ੱਕਤ ਦੇ ਨਾਲ ਪੂਰਾ ਪਿੰਡ ਦੇ ਲੋਕਾਂ ਦੇ ਨਾਲ ਪੂਰਾ ਸਾਥ ਦੇ ਰੱਖਿਆ ਹੈ। ਆਪਦੇ ਕੰਨੀਓਂ ਪੂਰੀ ਇਹਨਾਂ ਨੇ ਪੂਰੀ ਮੁਸ਼ੱਕਤ ਕੀਤੀ ਹੋਈ ਹੈ। ਆਓ ਗੱਲ ਕਰਦੇ ਹਾਂ ਬਾਈ ਜੀ ਨਾਲ। ਬਾਈ ਜੀ, ਕੀ ਹਾਲਾਤ ਨੇਗੇ, ਕੀ ਹੋਇਆ, ਕੀ ਸਿਸਟਮ ਹੈ? ਐਡੇ ਵੱਡੇ ਅੰਤਰਰਾਸ਼ਟਰੀ ਖਿਡਾਰੀ ਦਾ ਘਰ ਵੀ ਡੁੱਬ ਗਿਆ, ਪਿੰਡ ਦੇ ਵਿੱਚ ਹੋਰ ਘਰ ਵੀ ਡੁੱਬ ਗਏ, ਕੀ ਹਾਲਾਤ ਨੇ ਹੁਣ?
ਬਾਈ ਜੀ, ਬਾਰਿਸ਼ ਲਗਾਤਾਰ ਲੰਮਾ ਟਾਈਮ ਪੈਣ ਕਾਰਨ ਕਰਕੇ ਪਿੰਡ ਦਾ ਜਿਹੜਾ ਇਹ ਪਾਸਾ ਸਾਡਾ ਨੀਵਾਂ ਜੀ, ਪਾਣੀ ਨਾਲ ਭਰ ਜਾਂਦਾ ਜੀ। ਬਾਕੀ ਰਾਤ ਮਗਰ ਬਾਰਿਸ਼ ਹੋਣ ਕਾਰਨ ਨਾਲੇ ਜੋ ਡਰੇਨ ਦੀ ਪਟੜੀ ਹੈ ਜੀ, ਕਮਜ਼ੋਰ ਹੋ ਗਈ ਜੀ, ਜਿਸ ਕਾਰਨ ਵੀ ਨਾਲਾ ਪਾਣੀ ਸਹਿਣ ਨਾ ਕਰ ਸਕੇ। ਰਾਤ ਦੇ 11 ਵਜੇ ਪਾਣੀ ਟੁੱਟ ਗਿਆ ਜੀ, ਜਿਸ ਨਾਲ ਇਹ ਨੀਵੀਂ ਥਾਂ ਤੇ ਜਿੰਨੀ ਫਸਲ ਦਾ ਏਰੀਆ ਜੀ ਸਾਰਾ ਡੁੱਬ ਕੇ ਮਰ ਚੁੱਕਿਆ ਜੀ। ਸਾਡੇ ਪਿੰਡ ਵਿੱਚ ਬਹੁਤ ਲੱਖਾਂ ਰੁਪਈਆਂ ਦਾ ਨੁਕਸਾਨ ਹੋ ਚੁੱਕਿਆ ਜੀ। ਲੋਕਾਂ ਦੇ ਜਾਨਵਰ ਮਰ ਗਏ, ਵਿੱਚ ਘਰ ਢਹਿ ਗਏ, ਬਹੁਤ ਮਾੜੇ ਹਾਲਾਤ ਹੋਏ ਪਏ ਨੇ ਪਿੰਡ ਦੇ ਜੀ। ਪਰ ਇਹ ਕਾਰਨ ਜੀ ਡਰੇਨ ਮਹਿਕਮੇ ਦੀ ਅਣਗਹਿਲੀ ਹੈ, ਜੋ ਕਿ ਪਟੜੀਆਂ ਜੀ ਲੋਕਾਂ ਨੇ ਬਾਹਰ ਰੱਖੀਆਂ ਨੇ ਜੀ, ਨਾਲ ਉਹਦੀ ਮਿੱਟੀ ਨਹੀਂ ਲਾਉਂਦੇ, ਨਾ ਜ਼ਮੀਨ ਛੁਡਾਉਂਦੇ ਜੀ। 40-40 ਫੁੱਟ ਦਾ ਰਸਤਾ ਜੀ 5-5 ਫੁੱਟ ਦਾ ਰਹਿ ਗਿਆ ਜੀ। ਉਹਨਾਂ ਦੇ ਨਾਲ ਜੀ ਚੰਗੀ ਤਰ੍ਹਾਂ ਪ੍ਰਬੰਧ ਕਰਾ ਕੇ ਮਿੱਟੀ ਲਵਾਈ ਜਾਵੇ ਜੀ, ਤਾਂ ਜੋ ਕਿ ਲੋਕਾਂ ਦੀ ਜਾਨ ਸੇਫ ਹੋ ਸਕੇ ਜੀ।
ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਜੀ ਮੰਗ ਕਰਦੇ ਹਾਂ ਜੀ, ਜੋ ਲੋਕਾਂ ਦਾ ਨੁਕਸਾਨ ਹੈ ਜੀ, ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ ਜੀ। ਜੋ ਕਿਸੇ ਦੇ ਕੋਈ ਘਰ ਡਿੱਗੇ, ਇਹਨੂੰ ਮਾਲੀ ਸਹਾਇਤਾ ਦਿੱਤੀ ਜਾਵੇ ਜੀ। ਧੰਨਵਾਦ।
ਇਹ ਨੇ ਹਾਲਾਤ ਪਿੰਡ ਦੇ ਜਿਹੜੇ ਬਾਈ ਜੀ ਨੇ ਵੀ ਦੱਸੇ ਆ। ਨੌਜਵਾਨ ਟਰਾਲੀ ਦੇ ਵਿੱਚ ਨੇ। ਮੈਂ ਇਕੱਲੇ ਇਕੱਲੇ ਨੂੰ ਬਾਈ ਜੀ ਨੂੰ, ਕੈਮਰਾਮੈਨ ਨੂੰ ਕਹੂੰਗਾ, ਇਹ ਸਾਰੇ ਜਿਹੜੇ ਨੇ ਬਹੁਤ ਮਿਹਨਤੀ ਬੰਦੇ ਨੇ। ਇਹਨਾਂ ਨੇ ਆਪਦੀ ਮਿਹਨਤ ਦੇ ਨਾਲ ਕੁਝ ਘਰਾਂ ਨੂੰ ਬਚਾ ਵੀ ਲਿਆ ਤੇ ਕੁਝ ਘਰ ਹਲੇ ਪਾਣੀ ਦੀ ਮਾਰ ਹੇਠ ਨੇ। ਤੁਹਾਨੂੰ ਕੀ ਲੱਗਦਾ ਜੀ, ਕੀ ਹੋਇਆ ਪਿੰਡ ਦੇ ਵਿੱਚ? ਕੀ ਹੋਇਆ ਜੀ ਹਾਲਾਤ?
ਹਾਲਾਤ ਬਹੁਤ ਗੰਦੇ ਹੋਏ ਜੀ ਉਰੇ।
ਅੱਛਾ ਜੀ।
ਉਰੇ ਪਾਣੀ ਬਹੁਤ ਸਾਈਡ ਆ ਰਿਹਾ ਜੀ ਇਧਰੋਂ, ਮਗਰੋਂ ਜੀ।
ਘਰ ਦੇ ਹਾਲਾਤਾਂ ਦਾ ਕੀ ਹੈ? ਜਿਸ ਤਰ੍ਹਾਂ ਤੁਸੀਂ ਮਿਹਨਤ ਕਰ ਰਹੇ ਹੋ, ਕੀ ਕਰ ਰਹੇ ਹੋ?
ਘਰ ਦੇ ਹਾਲਾਤ ਜੀ ਤੁਸੀਂ ਦੇਖ ਹੀ ਰਹੇ ਹੋ ਇੱਧਰ ਜੀ, ਫਿਰਨੀ ਨੂੰ ਬਹੁਤ ਗੰਦੀ ਹੋਈ ਹੈ। ਗੱਟੇ ਭਰੀ ਜਾਂਦੇ ਜੀ ਅਸੀਂ, ਗੱਟੇ ਲਾਈ ਜਾਂਦੇ ਜੀ ਇੱਧਰ ਕੰਧ ਚੱਕ ਚੱਕ ਕੇ।
ਗੱਟਿਆਂ ਦਾ ਪ੍ਰਬੰਧ ਜਾਂ ਮਿੱਟੀ ਦਾ ਪ੍ਰਬੰਧ ਫਿਰ ਕਿਸ ਤਰ੍ਹਾਂ ਹੋ ਰਿਹਾ ਹੈ?
ਕਿਸ ਤਰ੍ਹਾਂ ਜੀ, ਅਸੀਂ ਪੱਟੀ ਜਾਂਦੇ ਜੀ ਇੱਧਰੋਂ, ਸਾਈਡ ਸਾਈਡ ਤੋਂ ਪੱਟੀ ਜਾਂਦੇ ਜੀ ਮਿੱਟੀ। ਇੱਥੋਂ ਪਿੱਛੇ JCB ਲਾ ਰੱਖੀ ਜੀ ਇੱਥੋਂ, ਉੱਥੋਂ ਅਸੀਂ ਗੱਟੇ ਭਰੀ ਜਾਂਦੇ ਜੀ, ਇੱਧਰ ਲਾਈ ਜਾਂਦੇ ਜੀ ਫਿਰਨੀ ਤੇ। ਹਾਂਜੀ।
ਸਾਡੇ ਨਾਲ ਸਿੱਧੂਪੁਰ ਦੇ ਜ਼ਿਲ੍ਹਾ ਪ੍ਰਧਾਨ ਨੇ ਤਰਸੇਮ ਸਿੰਘ ਗੋਬਿੰਦਪੁਰਾ ਜੀ, ਉਹ ਵੀ ਇਸ ਮਾਹੌਲ ਦੇ ਵਿੱਚ ਪੂਰਾ ਸਾਥ ਦੇ ਰਹੇ ਨੇ। ਇਹਨਾਂ ਦੀ ਟੀਮ ਵੀ ਆਈ ਹੋਈ ਹੈ। ਪ੍ਰਧਾਨ ਜੀ, ਕੀ ਮਾਹੌਲ ਹੈ, ਕੀ ਜਲਵੇੜਾ ਪਿੰਡ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ?
ਸਭ ਤੋਂ ਪਹਿਲਾਂ ਤਾਂ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਲਗਭਗ ਰਾਤ ਦੇ 10 ਵਜੇ ਦਾ ਇਹ ਡਰੇਨ ਦਾ ਜੋ ਬੰਨ੍ਹ ਹੈ ਟੁੱਟਿਆ ਹੈ, ਪਰ ਹਲੇ ਤੱਕ ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਇੱਥੇ ਮੌਕਾ ਦੇਖਣ ਨਹੀਂ ਪਹੁੰਚਿਆ। ਤੇ ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜਲਦ ਲਗਭਗ 700 ਏਕੜ ਝੋਨਾ, ਚਰੀ, ਪਸ਼ੂਆਂ ਦਾ ਚਾਰਾ ਪਾਣੀ ਨੇ ਤਬਾਹ ਕਰ ਦਿੱਤਾ ਹੈ। ਛੇਤੀ ਤੋਂ ਛੇਤੀ ਗਰਦੌਰੀ ਕਰਕੇ ਇਸ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇ। ਤੇ ਇਸ ਪਾਣੀ ਦੇ ਨਾਲ 10 ਤੋਂ ਜ਼ਿਆਦਾ ਕੋਠੀਆਂ ਨੇ ਜੋ ਇਸ ਪਾਣੀ ਦੇ ਵਿੱਚ ਘਿਰੀਆਂ ਹੋਈਆਂ ਨੇ, ਜਿਨ੍ਹਾਂ ਦੇ ਲਗਭਗ ਆਲੇ ਦੁਆਲੇ ਪਾਣੀ 3-3, 4-4 ਫੁੱਟ ਪਾਣੀ ਲੱਗ ਚੁੱਕਿਆ ਹੈ। ਹੁਣ ਤੱਕ ਪ੍ਰਸ਼ਾਸਨ ਨੂੰ ਚਾਹੀਦਾ ਸੀ ਵੀ ਕੋਈ JCB ਮੁਹੱਈਆ ਕਰਾਈ ਜਾਂਦੀ ਤੇ ਗੱਟੇ ਇੱਥੇ ਪਿੰਡਾਂ ਤੋਂ, ਅਸੀਂ ਗੁਆਂਢੀ ਪਿੰਡਾਂ ਤੋਂ ਇਕੱਠੇ ਕਰਕੇ ਗੱਟੇ ਲੈ ਕੇ ਆ ਰਹੇ ਹਾਂ। ਤੇ ਜੋ ਇਹ ਮਕਾਨ ਸਾਡੇ ਅੰਤਰਰਾਸ਼ਟਰੀ ਖਿਡਾਰੀ ਕੁਲਵਿੰਦਰ ਜਲਵੇੜਾ ਦਾ ਹੈ, ਉਹ ਰਾਤ ਤੋਂ ਨੌਜਵਾਨ ਇਸ ਕੋਠੀ ਨੂੰ ਬਚਾਉਣ ਦੇ ਲਈ ਲੱਗੇ ਹੋਏ ਨੇ, ਜਿਨ੍ਹਾਂ ਦੇ ਮਿਹਨਤ ਸਦਕਾ ਨਹੀਂ ਹੁਣ ਨੂੰ ਕੋਠੀ ਦੇ ਅੰਦਰ ਵੀ ਪਾਣੀ ਨੇ ਚਲਿਆ ਜਾਣਾ ਸੀ। ਸੋ ਮੈਂ ਸਰਕਾਰ ਨੂੰ ਇਹੀ ਬੇਨਤੀ ਕਰਦਾ ਵੀ ਜਲਦ ਤੋਂ ਜਲਦ ਗਰਦੌਰੀ ਕਰਾ ਕੇ ਇਹ ਸਾਰੇ ਜੋ ਝੋਨੇ ਦਾ ਨੁਕਸਾਨ ਹੋਇਆ, ਇਹਦਾ ਮੁਆਵਜ਼ਾ ਦਿੱਤਾ ਜਾਵੇ ਤੇ ਘਰਾਂ ਦੀ ਭਰਪਾਈ ਕੀਤੀ ਜਾਵੇ ਤੇ ਨਾਲ ਇੱਥੇ ਪ੍ਰਸ਼ਾਸਨ ਜਲਦੀ ਹਰਕਤ ਦੇ ਵਿੱਚ ਆ ਕੇ ਜੋ ਵੀ JCB ਦੀ ਲੋੜ ਹੈ, ਗੱਟਿਆਂ ਦੀ ਲੋੜ ਹੈ, ਉਹ ਵੀ ਮੁਹੱਈਆ ਕਰਾਇਆ ਜਾਵੇ।
ਇਹ ਸਨ ਹਾਲਾਤ ਪਿੰਡ ਦੇ। ਪ੍ਰਧਾਨ ਜੀ ਨੇ ਵੀ ਦੱਸਿਆ, ਆਪਣੇ ਬਾਪੂ ਜੀ ਨੇ ਵੀ ਦੱਸਿਆ, ਕਬੱਡੀ ਖਿਡਾਰੀ ਅੰਤਰਰਾਸ਼ਟਰੀ ਦੇ ਬਾਪੂ ਜੀ ਨੇ ਵੀ ਦੱਸਿਆ, ਨੌਜਵਾਨਾਂ ਨੇ ਵੀ ਦੱਸਿਆ। ਹੁਣ ਆਪਾਂ ਹੋਰ ਤਸਵੀਰਾਂ ਰਾਹੀਂ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਹਾਂ ਵੀ ਪਿੰਡ ਦੇ ਹਾਲਾਤ ਕਿਸ ਤਰ੍ਹਾਂ ਨੇ।